बड़ी बड़ी शख्सियत की है पर मैं आज उन्हें नाल जो भी गलबात कर कराऊंगे संजीवन से ठीक है जी थी तो ये अपना गूगल से भी सर्च कर सकते हो यूट्यूब से भी उन्हें इंटरव्यू दे सकते हो तो उन्हें भी इंटरव्यू लाएंगे गुरविंदर सिंह जी दूरदर्शन चैनल को साइड को पहुंचे थे आप सब जिला पार्षद दफ्तर और साढ़े बीच मौजूद नहीं होना जिस बारे में भी कार्य ਪ੍ਰਿੰਸੀਪਲ ਸਾਹਿਬ ਡਾਕਟਰ ਜਗਸੀਰ ਸਿੰਘ ਬਾੜੀ ਜੀ ਜਿਹੜੀ ਵੀ ਹਮੇਸ਼ਾ ਤਤਪਰ ਰਹਿੰਦੇ ਨੇ ਆਪ ਦੇ ਵਿਦਿਆਰਥੀਆਂ ਤੱਕ ਸਾਰੇ ਸਾਥ ਤੱਕ ਇਸ ਤਰ੍ਹਾਂ ਦੇ ਪ੍ਰੋਗਰਾਮ ਕਲਪਿਤ ਕਰਨ ਦੇ ਵਿੱਚ ਅਗਾਂਹਵਕ ਤੇ ਵੱਧ ਚੜ ਕੇ ਇਹ ਸਭ ਆਰਟੀ ਲੈ ਲਏ ਨੇ ਤੇ ਪ੍ਰੋਗਰਾਮਾਂ ਨੂੰ ਰੂਪ ਰੇਖਾ ਉਲੀਕ ਤੇ ਬੜੀ ਮਿਹਨਤ ਤੇ ਮਸ਼ਕਤ ਦੇ ਨਾਲ ਐਸੇ ਮਹੱਤਵਪੂਰਨ ਪ੍ਰੋਗਰਾਮ ਜੋ ਸਾਡੇ ਪਿੰਡਾਂ ਤੱਕ ਨੇ ਉਹ ਸਾਡੇ ਤੱਕ ਪਹੁੰਚਾਉਂਦੇ ਨੇ ਸਰਦਾਰ ਗਵਿੰਦਰ ਸਿੰਘ ਜੀ ਮਿਸਿਸ ਜਸਪ੍ਰੀਤ ਕੌਰ ਜੀ ਡਿਸਟ੍ਰਿਕਟ ਲੈਂਗੁਏਜ ਆਫੀਸਰ ਕਪੂਰਤਲਾ ਅਸੀਂ ਉਹਨਾਂ ਦੀ ਸਮੁੱਚੀ ਟੀਮ ਸੋ ਆਈ ਵੈਲਕਮ ਯੂ ਟੂ ਆਲ ਅੱਜ ਦੇ ਦਿਨ ਨੂੰ ਜੋ ਅਸੀਂ ਪ੍ਰੋਗਰਾਮ ਉਲੀਕਿਆ ਹੈ ਸੋ ਇਹਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗੀ ਮੈਡਮ ਹਰਜਿੰਦਰ ਕੌਰ ਜੀ ਨੂੰ ਸੋ ਜਿਨ੍ਹਾਂ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ ਸੋ ਵੀ ਆਰ ਫੀਲਿੰਗ ਸੋ ਬਲੈਸਡ ਕਿ ਅੱਜ ਅਸੀਂ ਇੱਕ ਮਹਾਨ ਸ਼ਖਸੀਅਤ ਜੋ ਕਿ ਸਰਦਾਰ ਸੰਜੀਵਨ ਸਿੰਘ ਜੀ ਦੇ ਰੂਪ ਨੂੰ ਹੋਣ ਜਾ ਰਹੇ ਹਾਂ ਸੋ ਮੈਂ ਅੱਜ ਸਾਰੇ ਸਟੂਡੈਂਟਸ ਨੂੰ ਵੀ ਇਸ ਚੀਜ਼ ਦੇ ਵਿੱਚ ਬਿਕੋਜ਼ ਦੇ ਆਰ ਸੋ ਬਲੈਸਡ कल का भविख थे हथ्छ है क्योंकि तुम ओ नौजवान हो वरे वरे दिन ने इस देश की इस राज ਦੇਸ ਦੇ ਵਿੱਚ ਪਾਤੋ ਬਸ ਬਗਣਾ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ। ਅਨੰਤ ਤੱਕ ਤੁਹਾਨੂੰ ਕਿੰਨਾ ਚੰਗਾ ਲੱਗ ਰਿਹਾ ਅੱਜ ਦੇ ਵਿਵਨੰਦੀ ਯੂਨੀਵਰਸਿਟੀ ਕਾਲਜ ਡਿਪਲੋਮੇਟ ਦੇ ਵਿੱਚ ਜਾ ਕੇ। ਇੱਕਦਮ ਹੀ ਹੋਣਾ ਚਾਹੀਦਾ। ਇੰਨਾ ਹੀ ਪਰਮਾ ਇੰਨਾ ਹੀ ਬਲੰਦ ਇੰਨਾ ਹੀ ਉੱਚਾ ਕਿਉਂਕਿ ਜਿਨ੍ਹਾਂ ਨੇ ਸਾਨੂੰ ਸਮਾਜ ਦੇ ਵਿੱਚ ਸਿਰ ਤਾਂ ਕਰਕੇ ਚੱਲਣਾ ਸਿਖਾਇਆ ਦੋ ਪੈਰ ਘਟ ਕਰਨਾ ਪਰ ਤੁਰਨਾ ਮੜ ਤੇ ਨਾਲ ਸਿਖਾਇਆ ਉਹਨਾਂ ਦੇ ਮੋਹਰੇ ਸਾਡਾ ਸਿਰ ਮੇਸ਼ਾ ਇਹ ਚੁੱਪਣਾ ਚਾਹੀਦਾ ਬਹੁਤ سارے ਉਪਰ ਵਾਲੇ ਨੇ ਔਰ ਉਹਨਾਂ ਦੇ ਉਪਰ ਵਾਲਿਆਂ ਦੇ ਵਿੱਚੋਂ ਇੱਕ ਇੱਕ ਉਪਰ ਆਲਾ ਅੱਜ ਆ ਰਿਹਾ ਇਸ ਤੋਂ ਪਹਿਲਾਂ ਕਿੰਨੇ ਦਸੂਰੂ ਦੇ ਲਈ ਮੰਚ ਦੇ ਉੱਤੇ ਅੱਜ ਦੇ ਸਾਡੇ ਖਾਸ ਮਾਨ ਤੇ ਜਿਹਨਾਂ ਦਾ ਪੰਜਾਬ ਦੇ ਵਿੱਚ ਹੀ ਨਹੀਂ ਪੂਰੀ ਪੂਰੇ ਹਿੰਦੁਸਤਾਨ ਦੇ ਵਿੱਚ ਵੱਡਾ ਨਾਮ ਹੈ ਕਿੱਦਾਂ ਹੈ ਕਿਸ ਤਰੀਕੇ ਦੇ ਨਾਲ ਉਹ ਵੀ ਅਸੀਂ ਅੱਜ ਜਾਣਾਂਗੇ ਉਸ ਤੋਂ ਬੈਨਾ ਜਿਵੇਂ ਕਿ ਤੁਸੀਂ ਦੇਖਿਆ ਕਿ ਅਸੀਂ ਸ਼ਮਾ ਰੌਸ਼ਨ ਕੀਤੀ ਇਹ ਸਾਡੀ ਸੰਸਕ੍ਰਿਤੀ ਚਾਹੇ ਅਸੀਂ ਗੁਰਦਵਾਰੇ ਚੋਈਏ ਮੰਦਿਰ ਚੋਈਏ ਕਿਤੇ ਹੋਈ ਅਸੀਂ ਗਿਆਨ ਦੇ ਪ੍ਰਦੀਪ ਨੂੰ ਹਮੇਸ਼ਾ ਆਪਣੇ ਨਾਲ ਲੈ ਕੇ ਚੱਲਦੇ ਹਾਂ ਰੌਸ਼ਨੀ ਜੋ ਸਾਨੂੰ ਅੰਦਰੋਂ ਵੀ ਤੇ ਬਾਹਰੋਂ ਵੀ ਰੌਸ਼ਨ ਹੁੰਦੀ ਹੈ ਮੰਦਿਰ ਗੁਰਦਵਾਰੇ ਦੇ ਵਿੱਚ ਜਾ ਕੇ ਅਸੀਂ ਜੋ ਸਿੱਖਦੇ ਹਾਂ ਸਿੱਖਦੇ ਬਸ ਸਾਡਾ ਅਸਲੀ ਮੰਦਿਰ ਹੈ ਅਸਲੀ ਗੁਰਦੁਆਰਾ ਜਾਂ ਅਸਲੀ ਪੋਸਥਾਨ ਜਿੱਥੇ ਅਸੀਂ ਇਬਾਦਤ ਕਰਨਾ ਸਿੱਖਦੇ ਹਾਂ ਅਸੀਂ ਹੁਣ ਉਸ ਗਿਆਨ ਦੇ ਮੰਦਿਰ ਦੇ ਵਿੱਚ ਬੈਠੇ ਹਾਂ ਬੇਬੇ ਨਾਨਕ ਦੀ ਯੂਨੀਵਰਸਿਟੀ ਕਾਲਜ ਦੇ ਲਈ ਇੱਕ ਵਾਰ ਹੀ ਫਿਰ ਅੱਜ ਹਾਂਜੀ ਇਸ ਸ਼ਕਤੀ ਨੂੰ ਪਾਸ਼ਾ ਵਿਗਤ ਦੇ ਦਰਯੀਏ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਉਨ੍ਹਾਂ ਮਨਸਤੇ ਮਸਾਦਾ ਦੇ ਲੱਗਣਾ ਤੁਹਾਡੇ ਸਾਡੇ ਹੋਂਦੇ ਸੱਜਣ ਦੇ ਉੱਤੇ ਔਰ ਸਾਡੇ ਛੋਟੇ ਵੀ ਬੇਤਿੰਕ ਪਰਵਾਨ ਕਰਦੇ ਹੋਏ ਜਿਨ੍ਹਾਂ ਨੇ ਅੱਜ ਇੰਨੀ ਦੂਰ ਤੋਂ ਬੁਹਾਦੀ ਤੋਂ ਚੱਲ ਕੇ ਸਾਡੇ ਕੋਲ ਆ ਕੇ ਇੱਥੇ ਸਾਡੇ ਨਾਲ ਗੱਲਬਾਤ ਕਰਨਾ ਕਬੂਲਿਆ ਸਦਾ ਸੰਜੀਵਨ ਸਿੰਘ ਜੀ ਇੱਕ ਵੱਡਾ ਨਾਮ ਤੁਹਾਡੀਆਂ ਸਾਰੀਆਂ ਤੇ ਨਾਲ ਤੁਹਾਨੂੰ ਪਤਾ ਹੋਵੇਗਾ ਕਿ ਹਰ ਪਲੇਟਫਾਰਮ ਦੇ ਉੱਤੇ ਇੱਕ ਬੇਹਦ ਖੂਬਸੂਰਤੀ ਦੇ ਨਾਲ ਅਸੀਂ ਆਵਾਜ਼ ਹਾਂ

ਬਹੁਤ ਦੇਰ ਤੋਂ ਜਿੰਨੇ ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਨੇ ਉਹ ਜਿਹੜੇ ਮੁੱਖੀ ਸੰਬਰੀ ਨੇ ਮੈਂ ਰਚਨ ਕੈਤੀ ਜੇ ਖਲਾਸ ਅਗਰੈਸਿਵ ਦੀ ਰਚਨ ਕੈਤੀ ਮਸ਼ੀਨ ਕੈਤੀ ਜਿਹਦੇ ਖਲਾਸ ਮੈਂ ਖਵਾਲੀ ਬਣਨ ਕਰਨਾ ਕਿ ਪੱਜੇ ਫੋਰਮ ਤੋਂ ਵੀ ਅਦਰਵਾਇਤੀ ਤੇ ਮੈਨੂੰ ਕੋਈ ਚੀਜ਼ ਚਾਹੀਦੀ ਹੁੰਦੀ ਹੈ ਕਿ ਉਹ ਉਹ ਤੋਂ ਮੈਂ ਸ਼ਾਂਤ ਹੋਇਆ ਪਿਛਾ ਦੇ ਪ੍ਰਧਾਨ ਦੇ ਤੌਰ ਤੇ ਨਾਨਕਾ ਦੇ ਤੌਰ ਤੇ ਉਹ ਮੈਂ ਕਿਵੇਂ ਸ਼ਾਂਤ ਹੋਇਆ ਇਹਨੂੰ ਦੱਸਣਾ ਬਹੁਤ ਹੈ ਸਾਬੋ ਨੂੰ ਵਾਲੀ ਸੜੀ ਕੀਤੀ ਹੈ ਫਿਰ ਮੈਂ ਸ਼ਰਤਾਂ ਕਰਦੀ ਹੈ ਉਹਦਾ ਮੈਨੂੰ ਪਤਾ ਹੈ ਕਿ ਕਿੰਨੀ ਗੱਲ ਤੋਂ ਮੈਂ ਉੱਧਰ ਮੈਡੇ ਜਾਣਾ ਕਰਦਾ ਜਿਹੜਾ ਨਾਲ ਜੀਉਂਦਾ ਜਦੋਂ ਮੈਨਾਂ ਸਿਰ ਨੂੰ ਕੀ ਕਰਦਾ ਮੈਂ ਉਹ ਮਹਾਰਾਜ ਦੇਖਦੇ ਨੇ ਨਹੀਂ ਗੱਲ ਕੁਝ ਨਾਲ ਆਉਂਦੇ ਉਹ ਮਹਾਰਾਜ ਸਪੀਚ ਸੁਣਾਉਂਦੇ ਜਿਹੜੀ ਤੁਹਾਨੂੰ ਚਾਹੀਦਾ ਹੈ ਐਤੋ ਵੀ ਹੈ ਉਹ ਵੀ ਕੀ ਕਰਦਾ ਹੈ ਮੇਰਾ ਭਤੀਜਾ ਉਹ ਗੀਤਕਾਰ ਪ੍ਰਚੰਕੇ ਨਿਕਲ ਆ ਕੇ ਪੜ੍ਹਨੇ ਲਿ ਆਂਦੇ ਨੇ ਵੀ ਬੜੀ ਹੈ ਉਹ ਇੰਗਲਿਸ਼ੀ ਕੌਂਟਰੀ ਕਰਦੀ ਹੈ ਫਿਮਾ ਕਰਦੀ ਹੈ ਐ ਸਾਰਾ ਮਤਲਬ ਵੀ ਦਾਣਾ ਬਣਾਈਏ ਜਾਂ ਇਸ ਮੈਂ ਟੈਂਗਲਸ ਕੇ ਇਸ ਜ਼ਬਰ ਦੇ ਕੋਲ ਖੁਦ ਨਹੀਂ ਦਿੱਤਾ ਕਿ ਕਿ ਮੈਨੂੰ ਪਤਾ ਸੀ ਕਿ ਜਿਸ ਖੂਬਸੂਰਤੀ ਨਾਲ ਤੁਸੀਂ ਬਿਆਨ ਕਰਦੇ ਹੋ ਨਾ ਸੋ ਤੁਸੀਂ ਦੇਖ ਰਿਹਾ ਕਿ ਪੂਰੇ ਤੇ ਕੂੜਾ ਆੜਾ ਦੌੜਾ ਵੀ ਇਹਨਾਂ ਦਾ ਸੱਚ ਦੁਬਿਆਰ ਬਣਾਇਆ ਉਥੇ ਪੰਜਾਬੀ ਸੇਅ ਅਕੈਡਮੀ ਦਾ ਅਫੀਸਰ ਕਹਿੰਦਾ ਬਰਰਾਸਾ ਨਹੀਂ ਕੋਪਰ ਰਿਟਰ ਹੈ ਇਹ 1950 ਚਪੰਡਾ ਚ ਪੰਜਾਬੀ ਸਹਿਤ ਕਢੀ ਬਣਦੀ ਸੀ 202 ਬਾਅਦ ਬਰਾਸਨ ਦੇ ਉੱਪਰ ਟੈਟਰ ਬਣਿਆ ਲੱਭਾ ਸਮ ਸੈਲਸ ਤੋਂ ਸਾਰਾ ਸਭਾ ਚਾਰੀ ਬਰਨੂਜੀ ਲੋਕੀ ਦੀ ਅਨਾਮ ਵਰਦੇ ਰੇਲੋਨੀਆ ਮੜਮੜ ਆਪਣੀਆਂ ਪੋਰੀ ਕੀਤਾ ਬਲਕਿ ਇਹਨਾਂ ਨੇ ਪੰਜਾਬੀ ਰੰਗਮંચ ਦੇ ਹਰ ਵਿਦਾ ਚ ਹਰ ਜਨਤੂ ਲੱਗ ਲੱਗ ਚਲਾਇਆ ਹੋ ਤੱਕਣ ਵੀ ਚੋਰੀ ਨਹੀਂ ਕਿ ਕਿਵੇਂ ਚੋਰੀਆਂ ਹੋ ਗਈਆਂ ਕਿ ਉਹਨਾਂ ਕੋਲ ਅਗਿਆਨ ਰਹਿ ਗਿਆ ਲੱਗ ਰਿਹਾ ਹੁਣ ਜੇ ਸੁਸੇਕ ਬੈਠਾ ਚੋਰੀ ਇਥੋਂ ਇਸ ਸੈਸ਼ਨ ਖਤਮ ਹੋਣ ਤੋਂ ਬਾਅਦ ਵੀ ਕਾਫੀ ਹਰ ਸੇਕ ਆਪਣੇ ਨਾਲ ਕੀ ਕਰਾਂਗੇ ਆਪਣੇ ਨਾਲ ਲੈ ਕੇ ਚਲਾਂਗੇ ਮੈਂ ਸੰਜੀਵ ਪਾਜੀ ਤੁਹਾਡਾ ਔਰ ਉਹਦੇ ਨਾਲ ਨਾਲ ਦੇਵਨੰਦ ਯੂਨੀਵਰਸਿਟੀ ਕਾਲਜ ਦੇ ਨਾਲ ਹੀ ਸਭ ਤੋਂ ਜ਼ਿਆਦਾ ਧੰਨਵਾਦ ਕਰਨਾ ਚਾਹਾਂਗਾ ਪਾਰਸ਼ਾਦ ਜੀ ਭਾਰਤ ਨੂੰ ਬਹੁਤ ਖੁਸ਼ੀ ਲਾਦਾ ਜਿਨ੍ਹਾਂ ਦੇ ਵਿਸ਼ੇਸ਼ ਇਝੇਸ਼ੇ ਪ੍ਰਾਪਤ ਸਤਕਾ ਅਨਸਰ ਇਹ ਨੂੰ ਜਿਹੜਾ ਸੱਤਾ ਸੰਗ ਹੋ ਪਾਇਆ ਪਰ ਮੈਂ ਇਹ ਵੀ ਆਸ ਕਰ ਰ ਅਕਰ ਕਿ ਅੱਜ ਜਿਵੇਂ ਅਸੀਂ ਸੰਜੀਵਨਤਾ ਦੀ ਜੋ ਗੁਰੂ ਮਾਇਆ ਆੜ ਬੜੇ ਸਾਥੇ ਚਾ ਸ਼ਰਧਾ ਆਤੀ ਸਾਡੇ ਕਾਲਜ ਦੀ ਇੱਕ ਕੋਸ਼ਿਸ਼ ਹੋਵੇ ਕਿ ਅਸੀਂ ਹੋਰ ਵੀ ਇਹੋ ਜੀਆਂ ਬੇਸ਼ਕਿੰਤਿੰ ਖਸਤੀਆਂ ਜੋ ਸਾਡੇ ਸਮਾਜ ਚ ਐਸੇ ਵੇਲੇ ਸਾਡੇ ਸਮਕਾਲੀ ਨੇ ਸਾਡੇ ਨਾਲ ਚੱਲਦੇ ਨੇ ਬਾਚਤ ਸੀ ਮੰਨਦੇ ਜਾਣ ਤੋਂ ਪੰਜ ਪੜ੍ਹਦੇ ਨੇ ਬੱਚਿਆਂ ਨੇ ਹਾਂ ਇੱਕ ਸੀ ਸੰਜੀਵ ਸਾਡੇ ਸਾਰੇ ਲਈ ਪ੍ਰੇਰਣਾ ਦੇ ਸਰੋਤ ਨੇ ਤੇ ਹੁਣ ਇਸ ਵੇਲੇ ਮੈਂ ਇਫਤਾ ਦੇ ਜਰਨਲ ਸਤਤ ਸਰਦ ਇੰਦਰ ਸਿੰਘ ਉਪਵਾਲੀਆ ਜੀ ਜੋ ਵਿਸ਼ੇਸ਼ ਕਰਕੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ ਉਹਨਾਂ ਨੂੰ ਮੈਂ ਸੱਜ ਸਦਾ ਦਿਵਾਨ ਕਰਕੇ ਉਹ ਆਪਣੇ ਅਣਮੁੱਲੇ ਵਿਚਾਰ ਜੋ ਆਪ ਸਫਲੀ ਤਰੀਹਾਂ ਦਾਇਰ ਹੋਣਗੇ ਉਹ ਸਾਡੇ ਸਾਰੇ ਮਨ ਨੂੰ ਸ਼ਾਂਤੀ ਕਰਨ ਚਾਹੁੰਦਾ ਤਾੜੀਆਂ ਦੇ जसप्रीत कौर जी भर जी मैडम स्वराज इधर जी सारे मेरे हरी इतना बैठे थोड़ा सारे का सब बहुत बहुत धन्यवाद किट सुबह के कुछ प्रोग्राम से भाजी नी जगह जाना गुरदासपुर तो मैडम उन्होंने बहुत देर किया संजीव का रूप करवा चाहते हैं कि स्वप्न बन गया ये स्वप्न भी यह बन गया बेबी बेबेनाथ की यूनिवर्सिटी कॉलेज में लिखा है हाल तो अह कान्हा एज इट इज मार्गमूत दुनिया मानिया और सब के तो वस्तुशी में जो फैशन हो छे तो प्लीज आपका कोई फोंडे तो फैक्ट तो तो टाइम होता है कि उन्हें प्रतिस्पर्धा को कोई प्रश्न जरूर होता है ये प्रश्नदास